ਮੇਰੇ ਕੋਲ ਹੈਗਾ ਇੱਕ ਇਹ ਸਦਾਬਹਾਰ ਦਾ ਪਲਾਂਟ, ਇਹਨੂੰ ਵਿਨਿਕਾ ਵੀ ਕਹਿੰਦੇ ਨੇ ਇੰਗਲਿਸ਼ 'ਚ। ਅਤੇ ਇਸ 'ਚ ਤੁਸੀਂ ਦੇਖ ਸਕਦੇ ਹੋ ਕਾਫੀ ਘੱਟ ਜਿਹੜੀਆਂ ਪੱਤੀਆਂ ਆ ਰਹੀਆਂ ਨੇ, ਨਵੀਂ ਗਰੋਥ ਬਹੁਤ ਘੱਟ ਹੋ ਰਹੀ ਹੈ। ਅਤੇ ਇਸ ਲਈ ਮੈਂ ਅੱਜ ਇਹਦੀ ਹਾਰਡ ਪ੍ਰੂਨਿੰਗ ਕਰਨ ਲੱਗੀ ਹਾਂ। ਹਾਰਡ ਪ੍ਰੂਨਿੰਗ ਲਈ ਮੈਂ ਇਸ ਕੈਂਚੀ ਦਾ ਯੂਜ਼ ਕਰਾਂਗੀ, ਤੁਸੀਂ ਕੋਈ ਵੀ ਕਟਰ ਵੀ ਲੈ ਸਕਦੇ ਹੋ। ਮੇਰੇ ਕੋਲ ਕਟਰ ਨਹੀਂ ਸੀ, ਮੈਂ ਕੈਂਚੀ ਦਾ ਯੂਜ਼ ਕਰ ਰਹੀ ਹਾਂ। ਅਤੇ ਇਸ ਦੀਆਂ ਮੈਂ ਸਾਰੀਆਂ ਹੀ ਜਿਹੜੀਆਂ ਸੁੱਕੀਆਂ ਸੁੱਕੀਆਂ ਡੰਡੀਆਂ ਸੀ, ਬ੍ਰਾਂਚਸ ਸੀ, ਉਹ ਸਾਰੀਆਂ ਕੱਟ ਕਰ ਦਿੱਤੀਆਂ ਤਾਂ ਕਿ ਇਸ 'ਚ ਨਵੀਂ ਗਰੋਥ ਹੋਵੇ। ਨਵੀਂ ਗਰੋਥ ਦੇ ਨਾਲ ਨਾਲ ਇਹ ਬੁਸ਼ੀ ਵੀ ਹੋਵੇਗਾ, ਫਲਾਵਰਿੰਗ ਵੀ ਜ਼ਿਆਦਾ ਮਾਤਰਾ 'ਚ ਹੋਵੇਗੀ ਅਤੇ ਬੁਸ਼ੀ ਵੀ ਹੋ ਜਾਏਗਾ ਇਹ ਪਲਾਂਟ। ਜਿਹੜੀ ਇਹਦੀ ਸੁੱਕੀ ਲੀਵਸ ਨੇ, ਸਾਰੀਆਂ ਹੀ ਮੈਂ ਰਿਮੂਵ ਕਰ ਦਿੱਤੀਆਂ ਨੇ। ਸਾਰੀ ਬ੍ਰਾਂਚਸ ਇਹਦੀਆਂ ਕੱਟ ਕਰਕੇ ਇਹਨੂੰ ਬਿਲਕੁਲ ਹੀ ਚੰਗੀ ਤਰ੍ਹਾਂ ਇਹਦੀ ਮੈਂ ਪ੍ਰੂਨਿੰਗ ਕਰ ਦਿੱਤੀ ਹੈ। ਹਾਰਡ ਪ੍ਰੂਨਿੰਗ ਕਹਿੰਦੇ ਇਹਨੂੰ। ਅਤੇ ਇਹਦੇ 'ਚ ਅਸੀਂ ਜਲਦੀ ਹੀ ਗਰੋਥ ਦੇਖਾਂਗੇ। ਇੱਦਾਂ ਦੀ ਹੋਰ ਵੀਡੀਓਜ਼ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ।